ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੁੰਦੀ, ਸੰਬੰਧਿਤ ਮਹਿਕਮਿਆਂ ਦੀ ਜ਼ਿੰਮੇਵਾਰੀ ਆ ਵੀ ਖਾਸ ਕਰਕੇ ਸਾਡਾ ਦਿਲ ਵਾ ਸ਼੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ, ਉਹਦੇ ਬਾਰੇ ਕੋਈ ਇਹੋ ਜਿਹੀਆਂ ਇਤਰਾਜ਼ਯੋਗ ਵੀਡੀਓ ਬਣਾ ਕੇ ਅਪਲੋਡ ਕਰਦਾ A I system ਦੇ ਰਾਹੀਂ, ਤਾਂ ਸਰਕਾਰਾਂ ਦੇ ਸੰਬੰਧਿਤ ਮਹਿਕਮੇ ਜਲਦੀ ਤੋਂ ਜਲਦੀ ਉਹਨਾਂ ਨੂੰ ਟਰੇਸ ਕਰਨ, ਫੜਨ, ਕਿਉਂਕਿ ਅੱਜ ਜਿਸ ਯੁੱਗ ਦੇ ਵਿੱਚ ਆਪਾਂ ਰਹਿ ਰਹੇ ਹਾਂ, ਉੱਥੇ ਇਹ ਸਰਕਾਰਾਂ ਦਾਅਵਾ ਵੀ ਕਰਦੀਆਂ ਵੀ ਸਾਨੂੰ ਤੇ ਇੱਥੇ ਤੁਰੀ ਜਾਂਦੀ ਕੀੜੀ ਵੀ ਨਜ਼ਰ ਆਉਂਦੀ ਆ, ਵੀ ਜੇ ਕੋਈ ਸਾਡੀ ਨਜ਼ਰ ਤੋਂ ਕਵੇ ਵੀ ਲੁਕ ਜੂਗਾ ਤੇ ਲੁਕ ਨਹੀਂ ਸਕਦਾ। ਉੱਥੇ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ A I ਦੀ ਵਰਤੋਂ ਕਰਕੇ ਕੋਈ ਸ਼ਰੇਆਮ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਇਤਰਾਜ਼ਯੋਗ ਵੀਡੀਓ ਬਣਾ ਕੇ ਸੰਗਤਾਂ ਦੇ ਵਿੱਚ ਜਾਂ ਸਾਈਬਰ ਜੋ ਵੀ ਹੈਗਾ ਆਪਣਾ ਸੋਸ਼ਲ ਮੀਡੀਆ, ਇਹਦੇ ਰਾਹੀਂ ਫੈਲਾਵੇ, ਤੇ ਉੱਥੇ ਅਜੇ ਤੱਕ ਕੋਈ ਕਾਰਵਾਈ ਨਹੀਂ। ਦੂਜਾ, ਸਰਕਾਰ ਆ ਜਿਹੜੀ ਦੇਸ਼ ਅੰਦਰ ਕਾਰਜਸ਼ੀਲ A I ਕੰਪਨੀਆਂ ਨੂੰ ਇੱਕ ਵਿਸ਼ੇਸ਼ ਆਦੇਸ਼ ਕਰੇ ਕਿ ਇਹ ਜਿਹੜੀਆਂ A I ਕੰਪਨੀਆਂ ਇਹ ਸਮੂਹ ਧਰਮਾਂ ਦੇ ਸਰੋਕਾਰਾਂ ਨੂੰ ਧਿਆਨ ਵਿੱਚ ਰੱਖੇ, ਕਿਉਂਕਿ ਧਰਮ ਜਿਹੜਾ ਵਾ ਸਾਡੀ ਸ਼ਰਧਾ ਦਾ, ਸਾਡੇ ਦਿਲ ਦਾ ਮਸਲਾ ਹੈਗਾ ਵਾ। ਕੋਈ ਵੀ ਬੰਦਾ ਭਾਵੇਂ ਕੋਈ ਕਿਸੇ ਵੀ ਧਰਮ ਦਾ ਹੋਵੇ, ਆਪਣੇ ਧਾਰਮਿਕ ਅਸਥਾਨਾਂ ਦੇ ਪ੍ਰਤੀ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਨਾ ਸਹਿਣ ਕਰ ਸਕਦਾ, ਨਾ ਦੇਖ ਸਕਦਾ। ਤੋ ਸਰਕਾਰ ਆ ਜਿਹੜੀ, ਖਾਸ ਕਰਕੇ ਕੇਂਦਰ ਦੀ ਸਰਕਾਰ, ਉਹ ਦੇਸ਼ ਅੰਦਰ ਕਾਰਜਸ਼ੀਲ A I ਕੰਪਨੀਆਂ ਨੂੰ ਵਿਸ਼ੇਸ਼ ਆਦੇਸ਼ ਕਰੇ ਔਰ ਇਹਨਾਂ ਉੱਤੇ ਕੋਈ ਜਾਬਤਾ ਲਾਵੇ ਤਾਂ ਕਿ ਵਾਰ-ਵਾਰ ਇਹੋ ਜਿਹੀਆਂ ਮੰਦਭਾਗੀ ਵੀਡੀਓ ਨਾ ਬਣਨ।